ਫਿਰ ਉਸੇ ਹੀ ਏਲੀਆ ਨੇ ਕੀ ਕੀਤਾ? ਅੱਗ ਜਿਹੜੀ ਆ ਕਿੱਥੇ ਕੀਤੀ ਨਾਜ਼ਲ? ਵੇਦੀ ਦੇ ਉੱਤੇ। ਜਦੋਂ ਸਾਢੇ ਚਾਰ ਸੌ ਸਾਢੇ ਚਾਰ ਸੌ ਬਜੀ ਹੈ ਨਾ, ਅਗਰ ਮੈਂ ਗਲਤ ਨਹੀਂ ਹਾਂ, ਸਾਢੇ ਚਾਰ ਸੌ ਬਾਲ ਦੇ ਨਬੀ ਜਿਹੜੇ ਸੀਗੇ, ਉਹਨਾਂ ਨੂੰ ਕੀ ਕੀਤਾ ਉਹਨੇ? ਕਤਲ ਕੀਤਾ, ਹਨਾ? ਜਦੋਂ ਉਹਨੇ ਇਹ ਕੀ ਇਹ ਕੀ ਕੀਤਾ ਸੀਗਾ? ਉਹਨੇ ਉਹਨਾਂ ਨੂੰ ਚੈਲੰਜ ਕੀਤਾ ਸੀਗਾ, ਅਗਰ ਤੁਹਾਡਾ ਪਰਮੇਸ਼ਰ, ਅਗਰ ਤੁਹਾਡਾ ਬਾਲ ਸੱਚਾ ਆ, ਕਹਿੰਦਾ ਕਿ ਇੱਕ ਤੁਸੀਂ ਬਲਦ ਲਓ, ਇੱਕ ਮੈਂ ਬਲਦ ਲੈਣਾ, ਜਗਵੇਦੀ ਬਣਾਓ, ਕੱਟ ਕੇ ਤੇ ਉਹਨੂੰ ਉੱਤੇ ਰੱਖ ਦਿਓ, ਬਾਲਣ ਲਗਾ ਦਿਓ, ਹਨਾ? ਤੇ ਉਹ ਕੀ ਨਹੀਂ ਕਰਨਾ, ਸ਼ਰਤ ਇਹ ਸੀ ਕਿ ਅੱਗ ਨਹੀਂ ਲਾਣੀ, ਜਿਹਦਾ ਪਰਮੇਸ਼ਰ ਸੱਚਾ ਹੋਵੇ ਉਹਦੀ ਅੱਗ ਆਵੇ ਤੇ ਉਹਨੂੰ ਕੀ ਕਰ ਦੇਵੇ? ਭਸਮ ਕਰ ਦੇਵੇ। ਤੇ ਉਸ ਜਗ੍ਹਾ ਤੇ ਪ੍ਰਭੂ ਦਾ ਕਲਾਮ ਕਹਿੰਦਾ ਆ, ਉਹ ਰਾਤ ਤੱਕ ਚਲਾਉਂਦੇ ਰਹੇ, ਸਵੇਰ ਤੋਂ ਲੱਗ ਕੇ ਦੁਪਹਿਰ ਰਾਤ ਤੱਕ ਚਲਾਉਂਦੇ ਰਹੇ, ਪਰ ਕੋਈ ਵੀ ਆਵਾਜ਼ ਨਹੀਂ ਆਈ। ਉਹਨੇ ਉਹਨਾਂ ਦਾ ਮਜ਼ਾਕ ਵੀ ਬਣਾਇਆ, ਮਜ਼ਾਕ ਬਣਾਇਆ। ਤੇ ਪ੍ਰਭੂ ਦਾ ਕਲਾਮ ਕਹਿੰਦਾ, ਫਿਰ ਏਲੀਆ ਨੇ ਕਿਹਾ, ਐ ਪਰਮੇਸ਼ਰ, ਅੱਜ ਸਾਬਤ ਹੋ ਜਾਵੇ ਕਿ ਤੂੰ ਹੀ ਇੱਕ ਸੱਚਾ ਤੇ ਜੀਵਤ ਪਰਮੇਸ਼ਰ ਆ। ਤੇ ਪ੍ਰਭੂ ਦਾ ਕਲਾਮ ਕਹਿੰਦਾ ਆ ਕਿ ਪਰਮੇਸ਼ਰ ਦੀ ਅੱਗ ਆਈ ਤੇ ਉਹ ਸਾਰਾ ਕੁਝ ਹੀ ਉਸਨੇ ਸਾੜ ਕੇ ਕੀ ਕਰ ਦਿੱਤਾ? ਭਸਮ ਕਰ ਦਿੱਤਾ। ਬੋਲਾਂਗੇ ਆਮੀਨ, ਹਾਲੇਲੂਇਆ। ਆਵਾਜ਼ ਨਹੀਂ ਆ ਰਹੀ। ਮੈਨੂੰ ਲੱਗਦਾ ਤੁਸੀਂ ਨਵੇਂ ਸਾਲ ਦੀ ਕਈ ਗੱਲ ਨੂੰ ਭੁੱਲ ਗਏ ਹੋ, ਯਾਦ ਨਹੀਂ ਰੱਖਦੇ। ਤੇ ਉਹੀ ਏਲੀਆ ਨੂੰ ਖੁਦਾ ਨੇ ਜੀਵਤ ਉਠਾ ਲਿਆ। ਉਹਦੀ ਗੱਲ, ਉਹਦੀ ਉਦਾਹਰਨ ਬਾਈਬਲ ਦੇ ਵਿੱਚ ਦਿੱਤੀ ਗਈ।